ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਵਾਰ ਦੀ ਛੇਵੀਂ ਪੌੜੀ ਦੀ ਸਾਂਝ ਪਾਉਂਦੇ ਹਾਂ ਜੀ। ਜਿਸ ਤਰ੍ਹਾਂ ਕਿ ਆਪਾਂ ਪਿਛਲੀ ਪੌੜੀ ਦੇ ਵਿੱਚ ਭਾਈ ਸਾਹਿਬ ਜੀ ਦੁਆਰਾ ਦੱਸੇ ਹੋਏ ਸਮੇਂ ਸਤਯੁਗ ਦੇ ਬਾਰੇ ਸੁਣਿਆ ਸੀ, ਤੇ ਇਸ ਪੌੜੀ ਦੇ ਵਿੱਚ ਭਾਈ ਸਾਹਿਬ ਜੀ ਨੇ ਅੱਗੇ ਸਮੇਂ ਦੇ ਬਾਰੇ ਉਸ ਨੂੰ ਵਰਣਨ ਕੀਤਾ ਹੈ। ਆਓ ਜੀ ਸਾਂਝ ਪਾਈਏ। ਤ੍ਰੇਤੇ ਛਤਰੀ ਰੂਪ ਧਰ, ਸੂਰਜ ਬੰਸੀ ਵੱਡ ਅਵਤਾਰਾ। ਨੌ ਹਿੱਸੇ ਗਈ ਆਰਜਾ, ਮਾਇਆ ਮੋਹ ਅਹੰਕਾਰ ਪਸਾਰਾ। ਦੁਆਪਰ ਜਾਦਵ ਵੇਸ ਕਰ, ਜੁਗ ਜੁਗ ਔਧ ਘਟੈ ਆਚਾਰਾ। ਰਿਗ ਬੇਦ ਮਹਿ ਬ੍ਰਹਮ ਕ੍ਰਿਤ, ਪੂਰਬ ਮੁਖ ਸੁਭ ਕਰਮ ਵਿਚਾਰਾ। ਖੱਤਰੀ ਥਾਪੇ ਜੁਜਰ ਵੇਦ, ਦੱਖਣ ਮੁਖ ਬਹੁ ਦਾਨ ਦਤਾਰਾ। ਬੈਸੋਂ ਥਾਪਿਆ ਸਿਆਮ ਵੇਦ, ਪੱਛਮ ਮੁਖ ਕਰ ਸੀਸ ਨਿਵਾਰਾ। ਰਿਗ ਨੀਲੰਬਰ ਜੁਜਰ ਪੀਤ, ਸਵੇਤੰਬਰ ਕਰ ਸਿਆਮ ਸੁਧਾਰਾ। ਤ੍ਰਿਹ ਜੁਗੀ ਤ੍ਰੈ ਧਰਮ ਉਚਾਰਾ, ਤ੍ਰਿਹੋ ਜੁਗੀ ਤ੍ਰੈ ਧਰਮ ਉਚਾਰਾ। ਭਾਵ ਤ੍ਰੇਤੇ ਛਤਰੀ ਰੂਪ ਧਰ, ਸੂਰਜ ਬੰਸੀ ਵੱਡ ਅਵਤਾਰਾ। ਤ੍ਰੇਤਾ ਯੁੱਗ ਵਿਖੇ ਛਤਰੀ ਵਰਨ ਵਿੱਚ ਰਾਮਚੰਦਰ ਦਾ ਰੂਪ ਧਾਰ ਕੇ ਸੂਰਜ ਵੰਸ਼ੀ ਵੱਡਾ ਅਵਤਾਰ ਰਾਜਾ ਹੋਇਆ ਹੈ। ਨੌ ਹਿੱਸੇ ਗਈ ਆਰਜਾ, ਮਾਇਆ ਮੋਹ ਅਹੰਕਾਰ ਪਸਾਰਾ। ਨੌ ਹਿੱਸੇ ਲੋਕਾਂ ਦੀ ਉਮਰ ਘਟ ਗਈ। ਜਿਸ ਤਰ੍ਹਾਂ ਕਿ ਪਿਛਲੀ ਵਾਰ ਦੇ ਵਿੱਚ ਭਾਈ ਸਾਹਿਬ ਜੀ ਨੇ ਉਸ ਸਮੇਂ ਦੀ ਉਮਰ 90,000 ਸਾਲ ਦੱਸੀ ਸੀ, ਤੇ ਯੁੱਗ ਪਲਟਣ ਦੇ ਨਾਲ 90,000 ਤੋਂ ਘਟ ਕੇ 10,000 ਵਰ੍ਹਾ ਰਹਿ ਗਈ। ਮਾਇਆ ਮੋਹ ਤੇ ਹੰਕਾਰ ਦਾ ਪਸਾਰਾ ਹੋ ਗਿਆ। ਇਸ ਪ੍ਰਕਾਰ ਹਿੰਦੂ ਮਤ ਦੇ ਅਨੁਸਾਰ ਮੰਨਿਆ ਜਾਂਦਾ ਹੈ। ਭਾਈ ਸਾਹਿਬ ਨੇ ਆਪਾਂ ਨੂੰ ਸਮਝਾਉਣ ਵਾਸਤੇ ਪ੍ਰਚਲਿਤ ਦੰਦ ਕਥਾਵਾਂ ਦਾ ਵਿਖਿਆਨ ਵੀ ਕੀਤਾ ਹੈ। ਦੁਆਪਰ ਜਾਦਵ ਵੇਸ ਕਰ, ਜੁਗ ਜੁਗ ਔਧ ਘਟੈ ਆਚਾਰਾ। ਦੁਆਪਰ ਵਿਖੇ ਜਾਦਵ ਨਾਮ ਰਾਜਾ ਦੇ ਘਰ ਕ੍ਰਿਸ਼ਨ ਨਾਮ ਵਾਲੇ ਨੇ ਵੇਸ ਧਾਰਿਆ। ਜੁਗਾਂ ਜੁਗਾਂ ਵਿਖੇ ਉਮਰ ਅਤੇ ਆਚਾਰ ਜਾਂ ਕਰਤੱਵ ਘਟਦੇ ਗਏ ਤੇ ਇਸ ਨਾਲ 1000 ਵਰ੍ਹੇ ਦੀ ਉਮਰ ਰਹੀ। 9 ਹਿੱਸੇ ਉਮਰ ਘਟ ਗਈ। 90,000 ਵਿੱਚੋਂ 9 ਹਿੱਸੇ ਘਟ ਕੇ 1000 ਵਰ੍ਹੇ ਦੀ ਉਮਰ ਰਹਿ ਗਈ। ਰਿਗ ਵੇਦ ਮਹਿ ਬ੍ਰਹਮ ਕ੍ਰਿਤ, ਪੂਰਬ ਮੁਖ ਸੁਭ ਕਰਮ ਵਿਚਾਰਾ। ਰਿਗਵੇਦ ਵਿੱਚੋਂ ਬ੍ਰਾਹਮਣ ਕਰਮ ਕਰਾਉਂਦੇ ਅਤੇ ਪੂਰਬ ਵੱਲ ਮੂੰਹ ਕਰਕੇ ਸ਼ੁਭ ਕਰਮ ਯੱਗ ਕਰਦੇ ਸਨ।
ਉਹ ਪੂਰਬ ਵੱਲ ਹਰੀ ਦਾ ਵਾਸਾ ਜਾਣਦੇ ਹਨ। ਇਹ ਇਤਰ ਮਤਾਂ ਦੇ ਨਿਸ਼ਚੇ ਦੱਸੇ ਹਨ। ਖੱਤਰੀ ਥਾਪੇ ਜੁਜਰ ਬੇਦ ਦੱਖਣ ਮੁਖ ਬਹੁ ਦਾਨ ਦਾਤਾਰਾ। ਫਿਰ ਖੱਤਰੀਆਂ ਨੇ ਜੁਜਰ ਲੈ ਲੀਤਾ। ਦੁਆਪਰ ਵਿਖੇ ਦੱਖਣ ਵੱਲ ਮੂੰਹ ਕਰਕੇ ਦਾਤੇ ਬਣ ਕੇ ਬਹੁਤੇ ਦਾਨ ਆਦਿਕ ਕਰਮ ਕਰਨ ਲੱਗੇ। ਗੱਲ ਕੀ, ਉਹ ਦੱਖਣ ਦੇਸ਼ ਵਿਖੇ ਹਰੀ ਦਾ ਨਿਵਾਸ ਜਾਣਨ ਲੱਗੇ। ਵੈਸੋਂ ਥਾਪਿਆ ਸਿਆਮ ਵੇਦ ਪੱਛਮ ਮੁਖ ਕਰ ਸੀਸ ਨਿਵਾਰਾ। ਵੈਸ਼ ਲੋਕ ਸ਼ਾਮ ਵੇਦ ਫੜ ਕੇ ਪੱਛੋਂ ਵੱਲ ਮੂੰਹ ਕਰਕੇ ਪ੍ਰਣਾਮਾ ਕਰਨ ਲੱਗੇ। ਉਹਨਾਂ ਨੇ ਹਰੀ ਪੱਛੋਂ ਵੱਲ ਹੀ ਸਮਝ ਲਿਆ। ਜਥਾਵਾਕ ਗੁਰੂ ਸਾਹਿਬ ਫਰਮਾਉਂਦੇ ਹਨ, ਕੋਊ ਪਛਾਹ ਕੋ ਸੀਸ ਨਿਭਾਇਓ। ਇਹ ਇਤਰ ਮਤਾਂ ਦੀਆਂ ਮਨੌਤਾਂ ਦੱਸਦੇ ਹਨ। ਰਿਗ ਨੀਲੰਬਰ ਜੁਜਰ ਪੀਤ ਸਵੈਤੰਬਰ ਕਰ ਸਿਆਮ ਸੁਧਾਰਾ। ਰਿਗਵੇਦ ਨੀਲੇ ਕੱਪੜੇ, ਜੁਜੁਰਵੇਦ ਪੀਲੇ ਔਰ ਸ਼ਿਆਮ ਵੇਦ ਪੜ੍ਹਨ ਸਮੇਂ ਚਿੱਟੇ ਕੱਪੜੇ ਪਹਿਰ ਕੇ ਪਾਠ ਕਰਦੇ ਸਨ। ਭਾਵ ਰਾਮ ਕ੍ਰਿਸ਼ਨ ਅਤੇ ਹੰਸਾ ਅਵਤਾਰ ਦੇ ਉਪਾਸ਼ਕ ਹੋ ਕੇ ਆਪਣੇ ਆਪਣੇ ਧਰਮ ਕਰਦੇ ਸਨ। ਤ੍ਰਿਹੁ ਜੁਗੀ ਤ੍ਰੈ ਧਰਮ ਉਚਾਰਾ। ਤਿੰਨ ਯੁਗਾਂ ਦੇ ਤ੍ਰੈ ਧਰਮ ਵੱਖੋ ਵੱਖ ਉਚਾਰਦੇ ਸਨ। ਭਾਵ ਈਸ਼ਵਰ ਦੇਸ਼, ਕਾਲ, ਵਸਤੂ ਦੇ ਭੇਦ ਤੋਂ ਰਹਿਤ ਹੈ ਅਤੇ ਸਾਰੇ ਇੱਕ ਸਰੂਪ ਹੋ ਕੇ ਆਕਾਸ਼ਵਤ ਪੂਰਨ ਹੈ। ਉਸ ਪ੍ਰਭੂ ਪਰਮਾਤਮਾ ਨੂੰ ਕੋਈ ਪੱਛਮ, ਕੋਈ ਦੱਖਣ ਆਦਿਕ ਦਿਸ਼ਾ ਵੱਲ ਮੰਨ ਕੇ ਪ੍ਰਣਾਮਾ ਕਰਦੇ ਹਨ, ਜਿਸ ਦਾ ਵਰਣਨ ਪ੍ਰਥਮ ਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਆਸਾ ਕੀ ਵਾਰ ਵਿਖੇ ਵੀ ਖੋਲ੍ਹਿਆ ਹੈ। ਸਾਮ ਕਹੈ ਸੇਤੰਬਰ ਸੁਆਮੀ ਸੱਚ ਮਹਿ ਆਸ਼ੇ ਸਾਚ ਰਹੇ, ਅਤੇ ਰਿਗ ਕਹੈ ਰਹਿਆ ਭਰਪੂਰ RAM ਨਾਮ ਦੇਵਾ ਮਹਿ ਸੂਰ। ਅਰਥਾਤ ਸਤਯੁਗ ਵਿਖੇ ਸਾਮ ਵੇਦ ਪੜ੍ਹਦੇ ਤੇ ਹੰਸ ਅਵਤਾਰ ਦੇ ਉਪਾਸ਼ਕ ਸਨ। ਤ੍ਰੇਤੇ ਵਿਖੇ ਰਿਗਵੇਦ ਅਤੇ ਰਾਮ ਨੂੰ ਹੀ ਭਰਪੂਰ ਮੰਨਦੇ, ਦੇਵਤਿਆਂ ਦਾ ਪ੍ਰਕਾਸ਼ਕ ਮੰਨਦੇ ਹਨ। ਅਰਥਾਤ ਐਸੇ ਐਸੇ ਮਤ ਪਸਰ ਰਹੇ ਹਨ। ਇਸ ਵਾਰ ਵਿੱਚ ਭਾਈ ਸਾਹਿਬ ਜੀ ਨੇ ਸਮੇਂ ਦੇ ਮੁਤਾਬਕ ਹੋ ਰਹੀਆਂ ਤਬਦੀਲੀਆਂ ਦੇ ਬਾਰੇ, ਜੋ ਕਿ ਧਰਮ ਦੇ ਆਧਾਰ ਤੇ ਤਬਦੀਲੀਆਂ ਕੀਤੀਆਂ ਗਈਆਂ ਜਾਂ ਹੋਈਆਂ, ਬੜੇ ਹੀ ਵਿਸਥਾਰ ਨਾਲ ਚਾਨਣਾ ਪਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।